ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਖਾਲੀ ਕਰਨ ਤੋਂ ਬਾਅਦ ਦੂਜੀ ਮਿਲਕਿੰਗ ਹੈ ਤੇ ਊਂ ਤਿੰਨ ਟਾਈਮ ਹੀ ਹੋ ਗਈ। ਇਹ ਤੀਜੇ ਟਾਈਮ ਮਿਲਕਿੰਗ ਕਰਵਾਉਣੇ ਅੱਜ, ਪਿੰਡ ਗੁੰਮਟੀ, ਜ਼ਿਲ੍ਹਾ ਬਠਿੰਡਾ। ਬਾਈ, ਤੁਹਾਡਾ ਨਾਂ ਕੀ ਹੈ ਪੱਕਾ?
ਗੁਰਲਾਲ ਸਿੰਘ।
ਗੁਰਲਾਬ?
ਗੁਰਲਾਲ।
ਅੱਛਾ, ਗੁਰਲਾਲ, ਠੀਕ ਹੈ। ਹਾਂਜੀ ਸਨੀ ਬਾਈ, ਕੀ ਹਾਲ ਹੈ? ਹੋਰ ਡਾਕਟਰ ਜੀ? ਲਓ ਵੀ, ਹੋ ਗਈ ਬਾਲਟੀ ਖਾਲੀ। ਕਿਉਂਕਿ ਦੋ ਝੋਟੀਆਂ ਦੀ ਇਕੱਠਿਆਂ ਦੀ ਚਵਾਈ ਕਰਕੇ ਨਾ ਥੋੜ੍ਹਾ ਫਰੇਮ 'ਚ ਲਿਆਉਣੀਆਂ, ਥੋੜ੍ਹਾ ਦੂਰ ਵੱਧ ਪੈਣਾ ਪੈਂਦਾ। ਕਈ ਵਾਰੀ ਡਰ ਡੁਰ ਜਾਂਦੀਆਂ, ਉਦੋਂ ਫਰੇਮ 'ਚ ਜਦੋਂ ਲਿਆਉਣੇ ਆ ਫਿਰ ਦੂਰੋਂ ਥੋੜ੍ਹਾ ਜਿਹਾ ਉਦੋਂ ਹੋ ਜਾਂਦਾ।
ਪਹਿਲਾਂ ਵਧੀਆ ਤਾਂ ਖੜੀ।
ਲਓ ਵੀ ਦੂਜੀ ਬਾਲਟੀ ਵੀ ਖਾਲੀ ਹੋ ਗਈ। YouTube ਤੇ ਵੀ ਆ ਗਏ 51 ਜਾਣੇ ਤੇ Facebook ਤੇ ਆ ਗਏ ਆਪਣੇ 63 ਜਾਣੇ। ਹੋਰ ਸੁਣਾਓ ਸਾਰੇ ਜਾਣੇ ਬਾਈ, ਸਭ ਠੀਕ ਹੈ? ਤੇ ਥੋੜ੍ਹਾ ਜਿਹਾ ਨਾ ਫਰੇਮ ਮੈਂ ਮੋਬਾਈਲ ਨਾਲ ਹਿੱਲ ਜੇ, ਉਧਰ ਥੋੜ੍ਹਾ ਜ਼ਿਆਦਾ ਧਿਆਨ ਹੈ। ਹੋਰ ਜੀ ਆਪਣਾ ਸਭ ਠੀਕ ਠਾਕ? ਬਾਕੀ ਹੁਣ ਤੋਂ ਕਈ ਵਾਰੀ ਆਪਾਂ ਜਿਵੇਂ ਗੱਲਾਂ ਕਰਦੇ ਹੁੰਦੇ ਹਾਂ, ਮੂਹਰੇ ਮੇਲਿਆਂ ਮੁਲਿਆਂ ਆਉਣ ਦਾ ਜਿਹੜਾ ਸਮਾਂ ਆ ਗਿਆ ਹੈ ਨਾ, ਤਾਂ ਸਟਾਰਟਿੰਗ ਮਤਲਬ ਮੇਲਿਆਂ 'ਤੇ ਆਪਣੇ ਹੁਣ ਜਿਹੜਾ ਦਸੰਬਰ ਦੇ ਵਿੱਚ ਹੋ ਜਾਣਗੇ। ਉਸ ਵਾਸਤੇ ਜਿਹੜੀ ਵੀ ਪਸ਼ੂਆਂ ਦੀ ਤਿਆਰੀ ਆ ਉਹ ਹੁਣ ਤੋਂ ਕਰਨੀ ਜਿਹੜੀ ਸਟਾਰਟ ਹੋਣੀ ਚਾਹੀਦੀ ਹੈ। ਇਹ ਵੀ ਵੈਸੇ ਅੱਜ ਗੱਲ ਐਂ ਚੱਲ ਪਈ ਬੈਠੇ ਬੈਠੇ ਤੇ ਉਹ ਆਪਾਂ ਪਸ਼ੂਆਂ ਕੰਨੀ ਦੇਖ ਕੇ ਤਿਆਰੀ ਵਾਲੀ ਗੱਲ ਯਾਦ ਆ ਗਈ ਵੀ ਕਾਫੀ ਮੈਸੇਜ ਵੀ ਆਉਂਦੇ ਰਹਿੰਦੇ ਆ, ਫੋਨ ਆਉਂਦੇ ਰਹਿੰਦੇ ਆ। ਅਤੇ ਕਈ ਚੀਜ਼ਾਂ, ਇੱਕ ਚੀਜ਼ਾਂ ਹੋਰ ਵੀ ਨੋਟ ਕੀਤੀਆਂ ਤਾਂ ਵੀ ਜਦੋਂ ਮੇਲੇ ਦੇ ਵਿੱਚ ਕਈ ਭਰਾ ਮੌਕੇ 'ਤੇ ਨਾ, ਜਿਵੇਂ ਨਵੇਂ ਹਜੇ ਹੁੰਦੇ ਆ, ਘੱਟ ਪਤਾ ਹੁੰਦਾ, ਉਹ ਮੌਕੇ 'ਤੇ ਪਸ਼ੂ ਨੂੰ ਮਤਲਬ ਜਿਵੇਂ ਸੈੱਟ ਕਰ ਲੈਂਦੇ ਆ, ਉਹ ਵਾਲ ਵੂਲ ਲਾ ਦਿੰਦੇ ਆ, ਉਸ ਤਰ੍ਹਾਂ ਲੱਗ ਜਾਂਦਾ ਉਹਦੇ। ਪਰ ਉਹ ਕੀ ਕਰਦਾ ਮੌਕੇ 'ਤੇ ਜਦੋਂ ਜਿਹੜਾ ਉਹਦਾ ਢਿੱਡ ਵਾਲਾ ਥਾਂ ਹੁੰਦਾ ਜਿੱਥੇ ਵਾਲ ਜ਼ਿਆਦਾ ਸੰਘਣੇ ਹੁੰਦੇ, ਉਹਦੇ ਥੱਲੋਂ ਸਾਰਾ ਚਿੱਟਾ ਮਾਸ ਨਿਕਲਦਾ। ਇਸੇ ਕਰਕੇ ਜਿਹੜਾ ਪਸ਼ੂ ਨੂੰ ਪਸ਼ੂਆਂ ਦੀਆਂ ਜਿਹੜੀ ਕਟਿੰਗ ਹੈ ਉਹ ਕਰਨੀ ਚਾਹੀਦੀ ਹੈ, ਮਤਲਬ ਮੇਲੇ ਵਾਲੇ ਥੋੜ੍ਹਾ ਸਮਾਂ ਪਹਿਲਾਂ, ਠੀਕ ਹੈ, 2-3 ਮਹੀਨੇ 4 ਮਹੀਨੇ ਪਹਿਲਾਂ ਹੀ ਯਕੀਨਨ ਹੀ ਕੁਛ ਟਾਈਮ ਦੇ ਵਿੱਚ ਦੁਬਾਰੇ ਫੇਰ ਕਟਿੰਗ ਹੋ ਜੇ, ਜਦੋਂ ਨੂੰ ਉਹ ਵਾਲਾਂ ਦੀ ਛਾਂ ਪੈਣ ਲੱਗਣੀ ਹੈ ਸਰੀਰ 'ਤੇ, ਫਿਰ ਮਾੜੀ ਮੋਟੀ ਧੁੱਪ ਪੈਂਦੀ ਹੈ, ਮਾੜਾ ਮੋਟਾ ਤੇਲ ਲੱਗਦਾ ਅਤੇ ਉਦੋਂ ਨੂੰ ਬੋਡੀ ਜਿਹੜੀ ਸਾਰੀ ਕਾਲੀ ਹੋ ਜਾਂਦੀ ਹੈ। ਇਹ ਚੀਜ਼ ਵੀ ਅੱਜ ਵੀ ਮੈਨੂੰ ਇੱਕ ਮੈਸੇਜ ਆਇਆ ਪਿਆ ਸੀਗਾ, ਮੇਰੇ ਉਹ ਵੀ ਧਿਆਨ ਦੇ ਵਿੱਚ ਸੀਗਾ, ਮੈਂ ਕਿਹਾ ਚੱਲ ਆਪਾਂ ਗੱਲ ਕਰਾਂਗੇ ਯਾਰ। ਤਾਂ ਕਈ ਵਾਰੀ ਕੋਈ ਨਵੇਂ ਭਰਾ ਹੁੰਦੇ ਆ ਨਾ, ਮੇਲਾ ਮੂਲਿਆਂ ਵਾਸਤੇ ਤਿਆਰ ਕਰਦਾ ਐਨੀਮਲ ਕੋਈ, ਅਤੇ ਉਸ ਵਾਸਤੇ ਫਿਰ ਉਹ ਹੋ ਜਾਂਦਾ ਵੀ ਉਹ ਵਿਚਾਰੇ ਬੰਦੇ ਬੰਦੇ ਸੱਦ ਕੇ ਸੈੱਟ ਕਰਦੇ ਜਾਨਵਰਾਂ ਨੂੰ, ਪਰ ਪਸ਼ੂ ਚਿੱਟੇ ਨਿਕਲ ਆਉਂਦੇ ਆ ਥੱਲਿਓਂ ਬੋਡੀ ਸਕਿਨ ਜੀ।
ਬਾਕੀ ਇੱਕ ਚੀਜ਼ ਹੋਰ ਵੀ ਹੈ, ਜਿਵੇਂ 2-3 ਮਹੀਨੇ ਪਸ਼ੂ ਜਿਹੜਾ ਉਹ ਅਲੱਗ ਸਾਂਭਿਆ ਜਾਵੇ, ਜਿਹੜੇ ਨੇ ਬਿਊਟੀ ਕੰਪੀਟੀਸ਼ਨ ਜਾਣਾ, ਚਾਹੇ ਚਲੋ ਜਿਹੜੇ ਚਵਾਈ ਚੂਈ 'ਚ ਜਾਣਾ ਉਹ ਤਾਂ ਪਤਾ ਹੀ ਹੁੰਦਾ ਬੰਦੇ ਨੂੰ ਜਿਹਨੇ ਦੁੱਧ ਚਵਾਉਣਾ ਹੁੰਦਾ, ਤਾਂ ਵੀ ਸੈਟਿੰਗ ਕਿਵੇਂ ਪਸ਼ੂ ਮੰਨਦਾ। ਪਰ ਜਿਹਨੇ ਬਿਊਟੀ 'ਚ ਬਿਊਟੀ ਕੰਪੀਟੀਸ਼ਨ ਲਾਉਣੇ ਆ ਜਿਹੜੇ ਵੀ ਐਨੀਮਲਾਂ ਨੇ, ਪਰ ਉਹਨਾਂ ਨੇ ਤਿਆਰੀਆਂ ਜ਼ਰੂਰੀ ਆ ਨਾ। ਕਈ ਧਲਿਆਰਾ ਧਲੂਰਾ ਨਹੀਂ ਪਾਉਂਦੇ ਪਸ਼ੂ, ਅਤੇ ਉਹ ਪਹਿਲਾਂ ਪੂਲਾਂ ਪਾ ਕੇ ਜੇ ਉਹਨਾਂ ਨੂੰ ਰੱਖਦੇ ਹਾਂ ਆਪਾਂ ਕੁਛ ਸਮਾਂ ਮਾੜਾ ਮੋਟਾ ਗੇੜਾ ਦਵਾਉਂਦੇ ਹਾਂ ਧਲਿਆਰੇ 'ਤੇ, ਅਤੇ ਉਹ ਵੀ ਪਸ਼ੂ ਡਰਨੋਂ ਜੇ ਹਟਦਾ, ਧੌਣ ਧੂਣ ਚੱਕ ਕੇ ਤੁਰਦਾ। ਨਹੀਂ ਵਿੱਚ ਆਪਾਂ ਨਹੀਂ ਦੇਖਿਆ ਨਵੇਂ ਟਾਈਮ ਜੇ 'ਤੇ ਆ ਕੇ ਧਲਿਆਰੇ ਪਾ ਲੈਂਦੇ, ਉਹ ਨੀਵੀਆਂ ਜਿਹੀਆਂ ਪਾ ਕੇ ਤੁਰੇ ਫਿਰਦੇ ਖਿੱਚ ਖਿੱਚ ਕੇ, ਉਹ ਵੀ ਚੀਜ਼ ਦਾ ਅਸਰ ਪੈਂਦਾ। ਅਤੇ ਨਹੁੰ ਵੀ ਜ਼ਰੂਰੀ ਆ ਜਾਂਦੇ ਆ ਉਹੀ 2-3 ਮਹੀਨੇ ਪਹਿਲਾਂ ਵੀ ਸੈਟਿੰਗ ਹੋਵੇ। ਕਈ ਵਾਰੀ ਮੌਕੇ 'ਤੇ ਆ ਕੇ ਜਦੋਂ ਨਹੁੰ ਲਹਾਉਣਾ, ਕਈ ਵਾਰੀ ਮਾੜਾ ਮੋਟਾ ਕੱਚਾ ਕੁੱਚਾ ਕਿਤੇ ਹੋਰ ਲਹਿੰਦਾ ਤਾਂ ਉਹ ਲੰਗ ਵੀ ਮਾਰਦਾ। ਜੇ ਪਹਿਲੇ ਨਹੁੰ ਇੱਕ ਦੋ ਵਾਰੀ ਮਹੀਨਾ 15 ਦਿਨ ਪਹਿਲਾਂ ਸੈੱਟ ਕਰਾਇਆ ਹੋਵੇ, ਇੱਕ ਦੋ ਵਾਰੀ ਉਦੋਂ ਨੂੰ ਬਣਦੇ ਬਣਦੇ ਉਦੋਂ ਨੂੰ ਪੈਰ ਸੈਟਿੰਗ ਫੜ ਜਾਂਦੇ ਆ। ਕਈ ਵਾਰੀ ਨਹੁੰ ਜ਼ਿਆਦਾ ਹੁੰਦਾ ਵਿੰਗਾ ਅਤੇ ਜਾਂ ਮਾੜਾ ਮੋਟਾ ਲੰਗ ਕੱਢ ਜਾਂਦਾ ਜਾਨਵਰ, ਇਹ ਵੀ ਥੋੜ੍ਹਾ ਜਿਹਾ ਟਾਈਮ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ। ਇਹ ਕਈ ਸਵਾਲ ਆਉਂਦੇ ਰਹਿੰਦੇ ਆ ਇਹ ਮਤਲਬ। ਅੱਜ ਥੋੜ੍ਹਾ ਜਿਹਾ ਕਮੈਂਟਾਂ ਕੰਨੀ ਧਿਆਨ ਘੱਟ ਹੈ, ਉਹਨਾਂ ਦੋਨੇ ਫੋਨ ਇਕੱਠੇ ਹੱਥ 'ਚ ਫੜੇ ਆ ਅਤੇ ਨਾ ਉਹ ਝੋਟੀਆਂ ਉਦੋਂ ਜਦੋਂ ਪਾਸੇ ਆਉਣ ਲੱਗੀਆਂ ਥੋੜ੍ਹੀ ਜਿਹੀ ਉਦੋਂ ਜ਼ੂਮ ਜਿਹੀ ਘਟਾਤੀ। ਜੇ ਕਈ ਵਾਰੀ ਆਪਾਂ ਹਿੱਲ ਹੁੱਲ ਜਾਂਦੀਆਂ, ਵਧਾਉਣੇ ਆ ਜਾਂ ਘਟਾਉਣੇ ਆ, ਉਦੋਂ ਫਿਰ ਪ੍ਰੋਬਲਮ ਆਉਂਦੀ ਆ। ਫਿਰ ਤਾਂ ਹੀ ਅੱਜ ਧਿਆਨ ਜ਼ਿਆਦਾ ਫੋਕਸ ਸਕਰੀਨ 'ਤੇ ਹੈ। ਤਾਂ ਹੋਰ ਸੁਣਾਓ ਸਾਰੇ ਵੀਰ, ਸਭ ਵੀਰ ਭੈਣਾਂ ਉਹਦੇ ਵਾਂਗੂ ਠੀਕ ਹੈ ਜੀ। ਨਿਕਲਣ ਵਾਲੀ ਹੋਣੀਆਂ ਧਾਰਾਂ 2-4 ਮਿੰਟਾਂ ਦੇ ਵਿੱਚ। ਤਾਂ ਹੋਰ ਸੁਣਾਓ, ਸਭ ਵਧੀਆ ਚਵਾਈਆਂ ਲੱਗਦੀਆਂ? ਹੋਰ ਨਾਲੇ ਤਾਂ ਇਹਦੇ ਨਾਲ ਐਂ ਜਦੋਂ ਦੇਖਦੇ ਰਹਿੰਦੇ ਨਾ, ਤਾਂ ਜਿਹੜਾ ਚਲੋ ਕਿਸੇ ਵੀ ਭੈਣ ਭਾਈ ਦਾ ਮਨ ਹੁੰਦਾ, ਉਹ ਚੀਜ਼ਾਂ ਹੁੰਦੀਆਂ ਵੀ ਚੱਲ ਆਪਾਂ ਦੇਖ ਲਈਏ ਇਹਨਾਂ ਨੂੰ। ਉਦੋਂ ਬਾਅਦ ਮਨ ਫਿਰ ਕਰਦਾ ਵੀ ਆਪਾਂ ਵੀ ਵਧੀਆ ਪਾਲੀਏ ਯਾਰ, ਪਾਲਣੀਆਂ ਤਾਂ ਹੁੰਦੀਆਂ ਹੀ ਆ ਚਲੋ ਹੈ ਨਾ। ਜਿਵੇਂ ਘਰੇ ਦੋ ਚਾਰ ਪਸ਼ੂ ਤਾਂ ਆਪਾਂ ਆਮ ਜਿਹੜੀਆਂ ਮੱਝਾਂ ਰੱਖ ਹੀ ਲੈਂਦੇ ਹਾਂ ਦੁੱਧ ਪਾਣੀ ਵਾਸਤੇ। ਉੱਥੇ ਫਿਰ ਗੱਲ ਇਹ ਆ ਜਾਂਦੀ ਇੱਥੇ ਦੋ ਚਾਰ ਰੱਖੀਆਂ ਹੋਈਆਂ, ਜੇ ਨਾਲ ਆਪਾਂ ਬਰੀਡ 'ਤੇ ਕੰਮ ਕਰਦੇ ਹਾਂ ਭਾਵੇਂ ਦੀ ਦੁੱਧ ਵਾਸਤੇ ਆ, ਤਾਂ ਉਹ ਆਟੋਮੈਟਿਕ ਹੀ ਥੋੜ੍ਹੇ ਸਮੇਂ 'ਚ ਹੀ ਸ਼ੌਂਕ ਪਾ ਦਿੰਦੇ ਆ, ਕਿਉਂਕਿ ਝੋਟੀਆਂ ਜਿਹੜੀਆਂ ਬਰੀਡ 'ਤੇ ਜਿਉਂ ਜਿਉਂ ਕੰਮ ਕਰਦੇ ਆ, ਮਾਵਾਂ ਨੂੰ ਤਾਂ ਪਲੱਸ ਹੀ ਹੁੰਦੀਆਂ ਹੀ ਆ ਹੈ ਨਾ। ਇਹ ਤਾਂ ਚੀਜ਼ ਚਲੋ ਆਪਾਂ ਹੁਣ ਦੇਖੀ ਹੈ, ਜ਼ਿਆਦਾ ਬਰੀਡ 'ਤੇ ਕੰਮ ਹੋਣਾ ਸਟਾਰਟ ਹੋਇਆ ਤਾਂ ਜ਼ਿਆਦਾ ਮੈਸਾਂ ਦੇਖਣ ਨੂੰ ਮਿਲਣੀਆਂ ਸਟਾਰਟ ਹੋ ਗਈਆਂ, ਜਿਹੜੀਆਂ ਘਰਾਂ ਦੇ ਵਿੱਚੋਂ ਜਿਹੜੇ ਭਰਾਵਾਂ ਨੂੰ ਸ਼ੌਂਕ ਸੀਗਾ ਉਹਨਾਂ ਦੇ ਦੇਖਣ ਨੂੰ ਮਿਲਦੀਆਂ ਮੱਝਾਂ। ਕੁਛ ਸਮਾਂ ਪਹਿਲਾਂ ਜਾ ਵੜੀ ਉਦੋਂ ਬਹੁਤ ਘੱਟ ਕਰੇਜ਼ ਸੀਗਾ, ਉਦੋਂ ਐਂ ਜੇ ਸੀਗਾ ਵੀ ਯਾਰ ਨਹੀਂ ਵੀ 15-18 ਲੀਟਰ ਵਾਲੀ ਵੀ ਹਜੇ ਸਮਾਂ ਲੱਗ ਜੂ, ਪਰ ਜਿਹੜੇ ਹਿਸਾਬ ਨਾਲ ਰਫਤਾਰ ਫੜੀ ਹੈ ਬਰੀਡਿੰਗ 'ਤੇ ਅੱਜ ਦੇ ਨੌਜਵਾਨਾਂ ਨੇ, ਭੈਣਾਂ ਨੇ, ਸਾਰੇ ਇੱਕ ਦੂਜੇ ਦਾ ਸਹਿਯੋਗ ਦੇ ਕੇ ਹੈ ਨਾ, ਬਹੁਤ ਫਾਰਮ ਇੱਦਾਂ ਦੇ ਜਿਹੜੀਆਂ ਭੈਣਾਂ ਚਲਾਉਂਦੀਆਂ, ਤਾਂ ਉਹ ਸਿਸਟਮ ਆ ਜਿਹੜਾ ਜੀ ਉਹ ਕਾਮਯਾਬ ਫਿਰ ਹੋਣੀ ਹੋਣਾ ਹੁੰਦਾ ਜਿਹੜਾ ਹੈ ਨਾ ਆਪ ਜਦੋਂ ਦੇਖਦੇ। ਲਓ ਜੀ, ਇੱਕ ਦੀ ਧਾਰ ਤਾਂ ਹੋ ਗਈ ਕੰਪਲੀਟ। ਲਓ ਜੀ,
ਪਹਿਲਾਂ ਵੱਡੀ ਮਾਂ ਝੋਟੀ ਦਾ ਪਾ ਲਾ ਦੁੱਧ। ਆਹ ਖਾਲੀ ਬਾਲਟੀ ਦੇਖ ਸਕਦੇ ਆ ਜੀ,
ਕਰ ਦਿਓ ਜ਼ੀਰੋ।
ਕੰਡਾ ਜ਼ੀਰੋ ਕਰਤਾ ਜੀ, ਆਹ ਦੇਖ ਸਕਦੇ ਹੋ ਤੁਸੀਂ। ਵੈਰੀ ਗੁੱਡ, ਬਹੁਤ ਚੰਗਾ ਦੁੱਧ ਕਰਮਾਂ ਵਾਲੀ ਨੇ ਕੱਢਿਆ ਜੀ।
ਬਹੁਤ ਸੋਹਣਾ ਦੁੱਧ ਹੈ ਜੀ। ਅੱਛਾ, ਝੱਗ ਝੁੱਗ ਝਾੜ ਕੇ 400 ਗ੍ਰਾਮ ਤੋਂ ਉੱਤੇ ਹੋ ਜੂ, 400 ਗ੍ਰਾਮ ਹੀ ਹੋਣਾ
9 ਕਿਲੋ 9 ਕਿਲੋ 384 ਗ੍ਰਾਮ ਨਿਚੋੜਨੀ ਆ ਜੀ, ਬੂੰਦ ਬੂੰਦ ਸਹਾਈ ਆ ਜੀ ਕਹਿੰਦੇ ਹੁੰਦੇ ਆ।
ਹਜੇ ਬਾਲਟੀ ਝਾੜਦਾ। ਹਾਂ ਜੀ, ਡਾਕਟਰ ਸਾਹਿਬ, ਚਵਾਈ 'ਚ ਤਾਂ ਫਿਰ ਆਈ ਆ ਨਾ, ਚਵਾਈ
ਹਾਂਜੀ ਹਾਂਜੀ, ਇਹ ਤਾਂ ਗ੍ਰਾਮਾਂ ਦੇ ਵਿੱਚ ਹੀ ਕੰਪੀਟੀਸ਼ਨ ਦੇ ਵਿੱਚ ਮੁਕਾਬਲਾ ਜੋ ਹੁੰਦਾ, ਜਿੱਤ ਹਾਰ ਹੁੰਦੀ ਹੈ ਜੀ।
ਜਿੱਤ ਹਾਰ ਹੋ ਜਾਂਦੀ ਹੈ।
ਹਾਂਜੀ, ਬਸ 16 ਕੁ ਗ੍ਰਾਮ ਘੱਟ ਆ, 9 ਕਿਲੋ 400, ਵੈਰੀ ਗੁੱਡ।
ਲੈ ਟੱਪ ਗਿਆ ਨਾ।
6 ਗ੍ਰਾਮ ਉੱਤੇ ਟੱਪ ਗਿਆ।
6 ਗ੍ਰਾਮ ਉੱਤੇ ਟੱਪ ਗਏ ਜੀ। 9 ਕਿਲੋ 406 ਗ੍ਰਾਮ ਹੋ ਗਿਆ ਜੀ।
406 ਗ੍ਰਾਮ, 8 ਹੋ ਗਿਆ।
8 ਹੋ ਗਿਆ ਜੀ।
ਹਾਂਜੀ, ਲਓ ਜੀ, 9 ਕਿਲੋ 408 ਗ੍ਰਾਮ ਦੁੱਧ, 10 ਵੀ ਹੋ ਜਾਂਦਾ।
ਠੀਕ ਹੈ ਜੀ।
ਚਲੋ 9 ਕਿਲੋ 400 ਗ੍ਰਾਮ ਹੀ ਮੰਨੋ ਤੁਸੀਂ।
ਬਹੁਤ ਵਧੀਆ ਜੀ, ਕਰਮਾਂ ਵਾਲੀ ਨੇ ਚੰਗਾ ਦੁੱਧ ਦਿੱਤਾ ਜੀ।
ਤੇ ਬਹੁਤ ਸੋਹਣਾ ਇਹਦਾ। ਇਹ ਦੂਜੇ ਸੂਏ ਝੋਟੀ ਦਾ।
ਦੂਜੇ ਸੂਏ ਝੋਟੀ ਹੈ ਜੀ ਇਹ, 20-25 ਦਿਨ ਦੀ ਸੂਈ ਹੈ ਕਰਮਾਂ ਵਾਲੀ। ਆਉਣ ਵਾਲੇ ਸਮੇਂ 'ਚ ਬਹੁਤ ਚੰਗੀਆਂ ਉਮੀਦਾਂ ਇਸ ਤੋਂ। ਹਾਂ, ਜ਼ੀਰੋ ਕਰ ਦਿੱਤੀ ਜੀ।
ਲਓ ਵੀ ਹੁਣ ਤੁਸੀਂ ਝੋਟੀ ਤੋਕੜ ਦਾ ਦੁੱਧ ਦੇਖੋ ਜਿਹੜੀ ਪਹਿਲਣ ਸੂਈ ਵੀ ਹੈ।
ਪਹਿਲਾਂ 2 ਮਹੀਨੇ ਦੀ ਸੂਈ ਹੈ ਜੀ।
ਲਓ ਵੀ ਦੁੱਧ ਇਹਦਾ ਵੀ ਸੋਹਣਾ,
6 ਕਿਲੋ 868 ਗ੍ਰਾਮ ਜੀ।
868 ਗ੍ਰਾਮ ਤੇ ਹਜੇ ਬਾਲਟੀ ਝਾੜਦੇ ਆ 10-20 ਗ੍ਰਾਮ ਤੁਹਾਨੂੰ ਪਤਾ ਹੀ ਆ ਇਹਦੇ ਚ ਹੁੰਦਾ ਹੀ ਆ।
ਬਾਲਟੀ ਝਾੜਨੀ ਹੈ ਜੀ। 6 ਕਿਲੋ 900 ਗ੍ਰਾਮ ਹੋਣ ਦੀ ਉਮੀਦ ਆ ਜੀ।
ਇਹ ਤੋਂ ਬਾਅਦ ਕਰਦੇ ਆ ਆਪਾਂ ਕੈਲਕੂਲੇਸ਼ਨ।
ਨਿਚੋੜ ਦੇ ਜਮਾ
90 ਕਰਦੇ,
90 ਤਾਂ ਹੋ ਹੀ ਜਾਣਾ ਜੀ।
8 ਇਕੱਠੇ ਹੋ ਗਏ। ਮੇਰਾ ਲੱਕੀ ਨੰਬਰ ਉਹਦੇ ਵਾਂਗੂ।
6 ਕਿਲੋ 890 ਗ੍ਰਾਮ ਆ ਜੀ ਪਹਿਲੇ ਸੂਈ ਝੋਟੀ ਦਾ।
ਲਓ ਜੀ ਦੇਖ ਲਓ, 6 ਕਿਲੋ 890 ਗ੍ਰਾਮ, 88 ਗ੍ਰਾਮ 90 ਗ੍ਰਾਮ ਹੋ ਜਾਂਦਾ।
ਆ ਦੇਖ ਸਕਦੇ ਆ ਜੀ।
ਚਲੋ ਇੱਧਰ ਮਾੜਾ 2 ਗ੍ਰਾਮ ਉੱਧਰ ਹੋ ਜਾਂਦਾ।
ਬਹੁਤ ਚੰਗਾ ਦੁੱਧ।
ਬਹੁਤ ਸੋਹਣਾ 6 ਕਿਲੋ 890 ਗ੍ਰਾਮ ਇਹਦਾ ਦੁੱਧ ਆ। ਤੇ ਤੜਕੇ ਵਾਲਾ ਕਿੰਨਾ ਸੀਗਾ ਜੀ ਝੋਟੀ ਦਾ ਇਹਦਾ?
ਇਹਦਾ ਪਹਿਲਾਂ ਦਾ ਕਿੰਨਾ ਸੀਗਾ ਜੀ ਸਵੇਰੇ?
6 ਕਿਲੋ ਦੱਸ ਦਿੰਦੇ ਲਿਖਿਆ।
ਹਾਂ ਲਿਖਿਆ ਵਾ ਨਾ, ਲਿਆਈ ਚੱਕ ਕੇ ਆਓ।
ਹਾਂਜੀ, ਲਿਆ ਕਰਾਂ, ਜਲਦੀ ਕਰ ਕਰਾਂ।
ਹੁਣ ਤਾਂ ਵੀਡੀਓ ਤੇ ਆਪਾਂ ਫਿਰ ਨਾਲ ਤਾਂ ਅੱਜ ਦੇਖ ਕੇ ਡਿਟੇਲ ਉਹ ਵੀ ਲਿਖਣੀ ਆ ਉੱਤੇ ਕਿ ਪਹਿਲੇ ਪਹਿਲੇ ਡੰਗ ਦਾ ਕਿੰਨਾ ਹੋਇਆ ਨਾ।
ਬਾਕੀ ਆ ਮੱਝਾਂ ਜੀ, ਆਹ ਦੂਜੇ ਸੂਏ ਝੋਟੀ ਆ ਜੀ।